ਪੰਜਾਬ ਸਰਕਾਰ ਦਾ ਭਗਵੰਤ ਮਾਨ ਸੀਐਮ ਦਾ ਪੁਤਲਾ ਜਿਹੜਾ ਫੂਕਿਆ ਗਿਆ।
ਦੇਖੋ, ਗੱਲ ਇਹ ਹੈ ਵੀ ਬੜੀ ਮੰਦਭਾਗੀ ਗੱਲ ਹੈ। ਇੱਕ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹ ਕਿਸੇ ਪਾਰਟਿਕੂਲਰ ਕਿਸੇ ਪਾਰਟੀ ਜਾਂ ਕਿਤੇ ਵਿਅਕਤੀ ਵਿਸ਼ੇਸ਼ ਦੀਆਂ ਨਹੀਂ ਹੁੰਦੀਆਂ। ਉਹ ਹਰ ਇੱਕ ਨਾਗਰਿਕ, ਜੋ ਵੀ ਦੇਸ਼ ਦਾ ਨਾਗਰਿਕ ਹੈ, ਉਹਦੇ ਲਈ ਹੁੰਦੀਆਂ। ਜਿਹੜੇ ਵੀ ਵਰਗ ਉਹ 'ਚ ਐਲੀਜੀਬਲ ਨੇ, ਉਹ ਕਿਸੇ ਵੀ ਜਾਤ ਦਾ ਹੋਵੇ, ਉਹਦਾ ਹੱਕ ਹੈ। ਮੈਂ ਤਾਂ ਕਹਾਂਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਮਤਲਬ ਸਵਾਏ ਇਸ਼ਤਿਹਾਰਬਾਜ਼ੀ ਤੋਂ ਕੁਝ ਨਹੀਂ ਰਿਹਾ, ਇਹਨੂੰ ਚਾਹੀਦਾ ਸੀ ਵੀ 3.75 ਸਾਲ ਲੰਘ ਗਏ, ਜਿਹੜੀ ਸਕੀਮਾਂ ਲਾਗੂ ਪੰਜਾਬ ਸਰਕਾਰ ਨੂੰ ਆਪ ਕਰਨੀਆਂ ਚਾਹੀਦੀਆਂ ਸੀ, ਉਹ ਇਹਨਾਂ ਨੇ ਕੀਤੀਆਂ ਨਹੀਂ। ਜਦੋਂ ਨਾ ਕੀਤੀਆਂ ਤਾਂ ਸੈਂਟਰ ਸਰਕਾਰ ਨੇ, ਕੇਂਦਰੀ ਸਰਕਾਰ ਨੇ ਸੋਚਿਆ ਕਿ ਵੀ ਸਕੀਮਾਂ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾਵੇ। ਉਹਨਾਂ ਨੇ ਲੜਕੇ ਅਪੁਆਇੰਟ ਕੀਤੇ, ਸੀਐਸਸੀ ਸੈਂਟਰ ਪ੍ਰੋਵਾਈਡ ਕਰਵਾਏ ਔਰ ਪਿੰਡਾਂ 'ਚ ਜਾ ਕੇ ਨਿਸ਼ੁਲਕ, ਵਿਦਆਊਟ ਕਿਸੇ ਚਾਰਜਿਸ ਦੇ, ਕੋਈ 70 ਸਾਲ ਵਾਲਾ ਬਜ਼ੁਰਗ ਹੈ ਜਿਹੜਾ ਬਾਹਰ ਨਹੀਂ ਆ ਜਾ ਸਕਦਾ, ਉਹਨੂੰ ਇਲਾਜ ਲਈ ਆਯੁਸ਼ਮਾਨ ਕਾਰਡ ਦਿੱਤਾ, ਈ ਸ਼ਰਮ ਕਾਰਡ ਬਣਾਏ ਤੇ ਵੱਖ-ਵੱਖ ਤਰ੍ਹਾਂ ਦੇ 11 ਤਰ੍ਹਾਂ ਦੀਆਂ ਸਕੀਮਾਂ ਨੇ ਜਿਹੜੀਆਂ ਤੋਂ ਪੰਜਾਬ ਸਰਕਾਰ ਨੇ ਗਰੀਬ ਭਾਈਚਾਰਿਆਂ ਨੂੰ, ਕਿਸਾਨ ਭਾਈਚਾਰੇ ਨੂੰ, ਸਾਰਿਆਂ ਨੂੰ ਵਾਂਝਿਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਨਿਕੰਮੀ ਸਰਕਾਰ ਦਾ ਆਪ ਦੀ ਤਾਂ ਕੋਈ ਸਕੀਮ ਇਹ ਚਲਾ ਨਹੀਂ ਸਕੇ। ਜਿੰਨੀਆਂ ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ ਸਕੀਮਾਂ ਸੀ, ਇਹਨਾਂ ਨੇ ਉਹਦੇ 'ਚ ਦੇਣ 'ਚ ਔਰ ਮਤਲਬ ਮੈਂ ਕਹਾਂਗਾ ਵੀ ਕਿਸੇ ਪਤਾ ਨਹੀਂ ਕੀ ਦਿਮਾਗ 'ਚ ਇਹਨਾਂ ਦੇ ਸੀ ਵੀ ਸੈਂਟਰ ਦੀਆਂ ਸਕੀਮਾਂ ਪੰਜਾਬ ਦੇ ਲੋਕਾਂ ਤੱਕ ਨਾ ਪਹੁੰਚ ਜਾਣ।
ਗੱਲ ਦੱਸੋ, ਇਹ ਵਾਲੀ ਸਕੀਮਾਂ ਜੋ ਹੈ ਪਿਛਲੇ ਮਈ ਤੋਂ ਚੱਲ ਰਹੀਆਂ ਸੀ ਤੇ ਕੱਲ ਤੋਂ ਹੀ ਐਦਾਂ ਦਾ ਕਿਉਂ ਜ਼ਿਆਦਾ ਮਾਹੌਲ ਬਣਿਆ ਹੈ?
ਸਰ, ਗੱਲ ਇਹ ਹੈ ਕਿ ਪਿੱਛੇ ਸਾਡੇ ਪਟਿਆਲਾ, ਜ਼ਿਲ੍ਹਾ ਪਟਿਆਲਾ ਨਾਰਥ 'ਚ ਮੇਰੇ ਰਾਜਪੁਰਾ ਹਲਕੇ 'ਚ ਇੱਕ ਰੈਲੀ ਅਸੀਂ ਆਯੋਜਿਤ ਕੀਤੀ। ਮਾਣਯੋਗ ਸਾਡੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਔਰ ਉਹ ਰੈਲੀ 'ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ ਪੰਜਾਬ ਸਰਕਾਰ ਹੈ ਬੁਖਲਾ ਗਈ। ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ। ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ 'ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ। ਹੁਣ ਉਹ ਕੈਂਪ ਕਿਸੇ ਉਹ ਸਾਡੇ ਭਾਰਤੀ ਜਨਤਾ ਪਾਰਟੀ ਲਈ ਨਹੀਂ ਹੈਗੇ। ਉਹਦੇ 'ਚ ਕੋਈ ਕਿਸੇ ਵਰਗ ਦਾ ਇਸ਼ੂ ਨਹੀਂ ਹੈਗਾ, ਨਾ ਉੱਥੇ ਪਾਰਟੀ ਪੁੱਛੀ ਜਾਂਦੀ ਹੈ, ਨਾ ਕੋਈ ਕਿਸੇ ਕਿਸਮ ਦੀ VOTING ਦਾ ਇਸ਼ੂ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਰੈਲੀ ਨੇ ਪੂਰੇ ਵਿਧਾਨ ਸਭਾ ਹਲਕਿਆਂ ਨੂੰ ਹਿਲਾ ਦਿੱਤਾ ਹੈ?
ਬਿਲਕੁਲ, ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਹਿਲਾਤਾ ਜੀ। ਬਹੁਤ ਵੱਡਾ ਇਸ ਗੱਲ ਦਾ ਮੈਸੇਜ ਗਿਆ। ਮੈਂ ਧੰਨਵਾਦ ਦੇਣਾ ਚਾਹਾਂਗਾ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ ਦੀ ਔਰ ਪਟਿਆਲਾ ਸਾਊਥ ਤੇ ਪਟਿਆਲਾ ਅਰਬਨ ਦੀ ਟੀਮ ਨੂੰ, ਜਿਨ੍ਹਾਂ ਨੇ
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਡਿਟੇਨ ਜੋ ਕੀਤੇ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰ, ਸਰਕਾਰ ਬੁਖਲਾ ਗਈ, ਹੋਰ ਤਾਂ ਕੁਝ ਸੁੱਝਿਆ ਨਹੀਂ। ਕੱਲ ਸਾਰਿਆਂ ਨੂੰ ਚੱਕਿਆ, ਸਾਨੂੰ 2 ਘੰਟੇ ਖੁਦ ਡਿਟੇਨ ਕਰਕੇ ਰੱਖਿਆ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਗਣ ਪਿੰਡ 'ਚ ਮੇਰੇ ਹਲਕਾ ਸਨੌਰ 'ਚ ਲੱਗਿਆ ਵਾ ਸੀ ਕੈਂਪ, ਅਸੀਂ ਉੱਥੇ ਲਾਉਣ ਗਏ ਸੀ। ਪੁਲਿਸ ਨੇ ਡੰਡੇ ਮਾਰ ਕੇ ਭਜਾ ਦਿੱਤਾ ਗਿਆ। ਪੰਜ ਚਾਰ ਬੰਦੇ ਕਿਸੇ ਹੋਰ ਪਿੰਡ ਤੋਂ ਲਿਆ ਕੇ ਉੱਥੇ ਉਲਟੀ ਸਿੱਧੀ ਨਾਅਰੇਬਾਜ਼ੀ ਕਰਾਈ ਗਈ ਤੇ ਇਹ ਸਰਕਾਰ ਨਿਕੰਮੀ ਨਿਠੱਲੀ ਸਰਕਾਰ ਫੇਲ ਹੋ ਗਈ, ਹੋਰ ਆਪ ਕੁਝ ਕਰ ਨਹੀਂ ਸਕੇ। ਦੂਸਰੀ ਭਾਰਤੀ ਜਨਤਾ ਪਾਰਟੀ ਗਰੀਬਾਂ ਕਿਸਾਨਾਂ ਨਾਲ ਸੀ, ਹੈ ਔਰ ਖੜੀ ਰਹੇਗੀ।